ਪੰਜਾਬ ਗੁਰੂਆਂ ਦੇ ਨਾਂ ਤੇ ਵਸਦਾ ਹੈ। ਅਸੀਂ ਕੋਈ ਉਹਨਾਂ ਦੀਆਂ ਮਿੰਨਤਾਂ ਕਰਕੇ ਨਹੀਂ ਅਸੀਂ ਪੰਜਾਬ ਚਲਾਉਣਾ, ਅਸੀਂ ਆਪਣੇ ਪੈਰਾਂ ਤੇ ਖੜੇ ਹੋਵਾਂਗੇ। ਪੰਜਾਬ ਪੈਰਾਂ ਤੇ ਖੜਾ ਹੋ ਰਿਹਾ ਹੈ।
ਪੰਜਾਬ ਦੀ ਇਮਾਨਦਾਰ ਸਰਕਾਰ ਦੀਆਂ ਨੀਤੀਆਂ ਸਦਕਾ ਦਹਾਕਿਆਂ ਬਾਅਦ ਪੰਜਾਬ ਦੀ ਆਮਦਨ ਵਧਣ ਲੱਗੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਸਰਕਾਰ ਨੇ ਆਪਣੇ ਸ਼ਹਿਰੀ ਯੋਜਨਾਬੰਦੀ ਤੇ ਵਿਕਾਸ ਅਥਾਰਟੀ ਸਮੇਤ ਹੋਰ ਖੇਤਰੀ ਵਿਕਾਸ ਅਥਾਰਟੀਆਂ ਨੇ ਜਾਇਦਾਦਾਂ ਦੀ ਪਾਰਦਰਸ਼ਤਾ ਨਾਲ ਈ ਨਿਲਾਮੀ ਕਰਕੇ 2954 ਕਰੋੜ ਰੁਪਏ ਦੀ ਕਮਾਈ ਕਰਕੇ ਇੱਕ ਨਵਾਂ ਰਿਕਾਰਡ ਕਾਇਮ ਕੀਤਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ ਜਿਸ ਨੇ ਸਾਰੇ ਵਰਗਾਂ ਦੇ ਲੋਕਾਂ ਨੂੰ ਈ ਨਿਲਾਮੀ ਰਾਹੀਂ ਜਾਇਦਾਦਾਂ ਖਰੀਦਣ ਅਤੇ ਸੁਪਨੇ ਪੂਰੇ ਕਰਨ ਦਾ ਮੌਕਾ ਦਿੱਤਾ। ਈ ਨਿਲਾਮੀ ਰਾਹੀਂ ਜੋ ਮਾਲੀਆ ਇਕੱਠਾ ਕੀਤਾ ਗਿਆ ਹੈ, ਉਹਨਾਂ ਵਿੱਚ ਪੁੱਡਾ ਨੇ 224.11 ਕਰੋੜ ਰੁਪਏ, ਗਮਾਡਾ ਨੇ 2505.45 ਕਰੋੜ ਰੁਪਏ, ਗਲਾਡਾ ਨੇ 108.59 ਕਰੋੜ ਰੁਪਏ, ਬੀਡੀਏ ਨੇ 46.29 ਕਰੋੜ ਰੁਪਏ, ਪੀਡੀਏ ਨੇ 21.39 ਕਰੋੜ ਰੁਪਏ, ਜੇਡੀਏ ਨੇ 20.63 ਕਰੋੜ ਰੁਪਏ ਤੇ ਏਡੀਏ ਨੇ 19.25 ਕਰੋੜ ਰੁਪਏ ਦੀ ਆਮਦਨ ਕੀਤੀ।
ਪੰਜਾਬ ਆਪਣਾ ਰੈਵਨਿਊ ਵੀ ਉੱਪਰ ਕਰ ਰਿਹਾ ਹੈ, ਪੰਜਾਬ 'ਚ ਨੌਕਰੀਆਂ ਵੀ ਮਿਲ ਰਹੀਆਂ ਨੇ, ਪੰਜਾਬ 'ਚ ਸਕੂਲ ਵੀ ਖੁੱਲ ਰਹੇ ਨੇ, ਸਕੂਲ ਆਫ ਐਮੀਨੈਂਸ ਖੁੱਲ ਰਹੇ ਨੇ, ਪੰਜਾਬ 'ਚ ਆਮ ਆਦਮੀ ਕਲੀਨਿਕ 664 ਖੁੱਲ ਗਏ, 100, 125 ਹੋਰ ਤਿਆਰ ਹੈ।
ਪੰਜਾਬ ਸਰਕਾਰ ਪੰਜਾਬ ਨੂੰ ਰੰਗਲਾ ਬਣਾਉਣ ਲਈ ਵਚਨਬੱਧ ਹੈ।